ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਬਲੌਗ ਦੀ ਤੇ ਫਟਾਫਟ ਰੈਡੀ ਹੋ ਕੇ।
ਹਵਾ ਘੱਟ ਹੈ।
ਵੈਸੇ ਮੈਂ ਤਾਂ ਬਹੁਤ ਟਾਈਮ ਪਹਿਲਾਂ ਦੀ ਰੈਡੀ ਹੋਈ ਆ, ਬਸ ਇੰਦਰਜੀਤ ਨੇ ਹੀ ਆਪਾਂ ਨੂੰ ਲੇਟ ਕਰਾਇਆ, 15 ਮਿੰਟ ਲੇਟ ਆਪਾਂ ਪੂਰੇ ਆਪਦੇ ਹਿਸਾਬ ਨਾਲ, ਮਤਲਬ ਬੱਚਿਆਂ ਦੇ ਹਿਸਾਬ ਨਾਲ ਤਾਂ ਠੀਕ ਆ।
ਫਟਾਫਟ ਮੈਂ ਉੱਪਰ ਜਾਣਾ ਹਜੇ। ਆਹੋ, ਹੁਣ ਲੇਟ ਕਰਾਊਗਾ।
ਆਪਾਂ 8 ਵਜੇ ਤੁਰਦੇ ਹੁੰਦੇ ਨੇ ਬੱਚੇ ਘਰ ਤੋਂ ਤੇ ਆਪਾਂ 8 ਵਜੇ ਤੁਰਨ ਲੱਗੇ ਆ।
ਚਾਬੀ ਨਹੀਂ
ਤੇ ਕਾਦੀ
ਉੱਪਰ ਲੈ ਜਾਓ।
ਤੁਰਦੇ ਤੁਰਦੇ ਫੇਰ ਇੰਦਰਜੀਤ ਨੂੰ ਯਾਦ ਆ ਗਿਆ ਆਪਦੀ ਵਾਚ ਛੱਡਿਆ ਆ ਉੱਪਰ, ਤੇ ਹੁਣ ਉਹ ਲੈਣ ਗਏ ਨੇ। ਤੇ ਆਪਾਂ ਤੁਰਨਾ ਸੀ ਵੈਸੇ 7:45 ਤੇ ਹੁਣ ਪੂਰੇ 8 ਵੱਜ ਜਾਣੇ ਆਪਾਂ ਨੂੰ ਤੁਰਦੇ ਤੁਰਦੇ।
ਪਾਪਾ ਹੀ ਨਹੀਂ ਸੈੱਟ ਆ ਰਿਹਾ।
ਹਾਂ, ਜੋ ਬੰਦਾ ਗਾਣਾ ਪਾਪਾ ਹੀ ਨਹੀਂ ਸੈੱਟ ਆ ਰਿਹਾ ਸਾਡਾ ਤਾਂ ਹਮੇਸ਼ਾ ਹੀ ਪਾਪਾ ਲੇਟ ਕਰਾਉਂਦਾ ਹਨਾ ਜੋਬਨ ਆਪਾਂ ਨੂੰ।
ਹੋਰ ਕਿਦਾਂ ਨਾਨੀ ਹਾਊਸ ਜਾਣਾ ਉਦੋਂ, ਸਕੂਲ ਛੱਡਣ ਜਾਣਾ ਉਦੋਂ।
ਹਾਂ, ਉਦੋਂ ਹਾਂ ਪਾਪਾ ਬਹੁਤ ਤਿਆਰੀਆਂ ਬਿਆਰੀਆਂ ਕਰਦਾ ਆਪਣੀਆਂ। ਸੋ ਚਲੋ ਜੀ ਚੱਲੀਏ ਹੁਣ ਫਟਾਫਟ, ਤੇ ਆਪਾਂ ਅੱਗੇ ਕਾਲ ਕਰ ਦਿੱਤੀ ਆ ਉਹਨਾਂ ਨੂੰ ਕਿ ਤੁਸੀਂ ਰੈਡੀ ਰਹੋ, ਤੇ ਆਪਾਂ ਉਹਨਾਂ ਨੂੰ ਗੇਟ ਤੋਂ ਲੈ ਕੇ ਹੀ ਚਲੇ ਜਾਣਾ ਹੈ ਬਾਕਰਪੁਰ ਨੂੰ, ਤੇ ਫਿਰ ਵਾਪਸੀ ਆਉਂਦੇ ਟਾਈਮ ਖੰਨੇ ਤੋਂ ਥੋੜੀ ਸ਼ਾਪਿੰਗ ਕਰਾਂਗੇ।
ਪਾਪਾ ਨੂੰ ਕਿਹੜਾ ਕੁੜੀਆਂ ਨੇ ਦੇਖਣਾ ਵਾ, ਕਿਹੜਾ ਪਾਪਾ ਇੰਨਾ ਰੈਡੀ ਸ਼ੈਡੀ ਆਉਂਦਾ ਹੁੰਦਾ।
ਦੇਖਦੇ ਹਾਂ ਕੀ ਕੀ ਖਰੀਦਦੇ ਆ। ਜੋਬਨ ਦੇਖ ਲਓ ਟੌਂਟ ਮਾਰਦਾ, ਪਾਪਾ ਨੂੰ ਦੱਸੂਗੀ ਮੈਂ ਹੁਣ ਜਦ ਪਾਪਾ ਆਉਣਗੇ।
ਨੂੰ ਲੰਚ ਪੈ
ਜੋਬਨ ਨੇ ਬਿਆਨਬਾਜ਼ੀ ਦਿੱਤੀ ਸੀਗੀ।
ਬੋਲ।
ਜੋਬਨ ਕੀ ਕਿਹਾ ਸੀ?
ਮੈਂ ਕਿਹਾ ਵੀ ਪਾਪਾ ਇੰਨਾ ਰੈਡੀ ਸ਼ੈਡੀ ਤਾਂ ਹੁੰਦਾ, ਪਾਪਾ ਨੂੰ ਕਿਹੜਾ ਕੁੜੀਆਂ ਨੇ ਦੇਖਣਾ ਵਾ।
ਤੂੰ ਤੂੰ ਤਿਆਰ ਹੋ ਕੇ ਜਾਣਾ ਸਕੂਲ ਹੈ?
ਉਹ ਤਾਂ ਯੂਨੀਫਾਰਮ ਪਾ ਕੇ ਜਾਂਦਾ ਉਹ ਵਿਚਾਰਾ, ਕਿਹੜਾ ਰੋਜ਼ ਬਦਲਵੇਂ ਕੱਪੜੇ ਲੈ ਯੂਨੀਫਾਰਮ।
ਤੇ ਮੈਂ ਤਾਂ ਆਪ ਯੂਨੀਫਾਰਮ ਪਾਈ ਆ।
ਪਹਿਲਾਂ ਤਾਂ ਤੂੰ ਦੋ ਤਿੰਨ ਹੁੱਡੀਆਂ ਹੀ ਬਦਲਦਾ ਹੁੰਦਾ, ਇੱਕ ਪਾ ਕੇ ਸ਼ੀਸ਼ੇ ਮੂਹਰੇ ਖੜ ਕੇ, ਇਹ ਵੀ ਨਹੀਂ ਸੈੱਟ ਹੈਗੀ ਦੂਜੀ।
ਤਾਂ ਬਦਲਣੀ ਆ।
ਹਾਂ, ਪਹਿਲਾਂ ਗ੍ਰੇ ਪਾਈ ਸੀਗੀ,
ਹਾਂ, ਪਹਿਲਾਂ ਗ੍ਰੇ ਪਾਈ ਸੀ ਬਸ।
ਤੇ ਮੈਨੂੰ ਜਿਹੜੇ ਪਸੰਦ ਹੋਏ ਮੈਂ ਉਹੀ ਪਾਉਣੇ।
ਕੀ ਕਿਹਾ ਜਾਵੇ।
ਹੁਣ ਵਾਈਟ।
ਚਲੋ ਭਾਈ ਚੱਲੀਏ ਹਿੰਮਤ ਨਾਲ। ਲਓ ਵੀ ਬੱਚੇ ਆਪਾਂ ਛੱਡ ਤੇ ਸਕੂਲ, ਤੇ ਹੁਣ ਆਪਾਂ ਚੱਲੇ ਨਰਾਇਣਗੜ੍ਹ ਵੱਲ ਨੂੰ ਦਾਹੋ ਦਾ, ਤੇ ਬਸ ਉਹਨਾਂ ਨੂੰ ਉੱਥੋਂ ਲੈ ਕੇ ਆਪਾਂ ਨਿਕਲ ਜਾਣਾ ਬਾਕਰਪੁਰ ਨੂੰ। ਲਓ ਵੀ ਫਾਈਨਲੀ ਇੰਦਰਜੀਤ ਨੇ ਪਹੁੰਚਾਏ ਦਿੱਤਾ 8:55 ਤੇ, ਨਹੀਂ ਪਰ 9 ਵਜੇ ਲਾਊ ਘਰੇ ਤਾਂ ਇਹ। ਨਾਲ ਦੇ ਪਿੰਡ ਆ ਗਏ ਆਪਾਂ। ਕਿਹੜਾ ਪਿੰਡ ਹੈ ਇਹ? ਰਤਨਪਾਲੋ। ਰਤਨਪਾਲੋ ਆ ਗਏ ਕਹਿੰਦੇ। ਚਲੋ ਐਨਕਾਂ ਲਾ ਦੇ, ਧੁੱਪ ਪੈਂਦੀ ਆ
ਧੁੱਪ ਹੀ ਪੈਂਦੀ ਆ, ਤਾਂਹੀਓ ਲਾਈਆਂ ਨੇ।
ਤਾਈਆਂ, ਹੋਰ ਕਿਤੇ ਐਵੇਂ ਹੀ ਲਾਈਆਂ।
ਅੱਜ ਤੇਰੀਆਂ ਹੈ ਨਹੀਂ ਤਾਂ ਕਹਿੰਦੀ ਆ।
ਸਹੀ ਪਕੜੇ, ਅੱਜ ਮੈਂ ਆਹੀ ਲਾ ਕੇ ਬੈਠੀ ਉਰੇ ਆਹ ਕਰਕੇ ਡਾਊਨ, ਕਿਉਂਕਿ ਸਾਹਮਣੇ ਧੁੱਪ ਪੈਂਦੀ ਸੀਗੀ। ਚਲੋ ਭਾਈ ਆ ਗਏ, ਦੇਖੀਏ ਤਿਆਰ ਨੇ ਬੰਦੇ ਆਪਣੇ। ਓਹੋ ਥਕਾਤਾ ਇੰਦਰਜੀਤ ਤੂੰ ਤਾਂ।
ਬੰਦੇ ਨੇ ਕਹਿਣਾ ਬਹਿ ਗਏ ਬਹਿ ਗਏ, ਰਹਿ ਗਏ ਰਹਿ ਗਏ।
ਲਓ ਵੀ ਬੰਦੇ ਚੱਕ ਲਏ ਆਪਾਂ ਨੇ, ਦੋ ਪਿੱਛੇ ਬੈਠੇ ਨੇ, ਇੱਕ ਬੰਦਾ ਆ ਰਿਹਾ, ਇੱਕ ਬੰਦਾ ਉਹ ਮੂਹਰੇ ਰਿਹਾ। ਤੇ ਹੁਣ ਆਪਾਂ ਗੋਬਿੰਦਗੜ੍ਹ ਲੰਘ ਆਏ ਹਨਾ। ਚਲੋ ਜੀ ਚਲੋ, ਚੱਲ ਚੱਲਦੇ ਆ।
ਸਰਹੰਦ ਵਾਲੀ ਨਹਿਰ ਲੰਘ ਗਏ।
ਸਰਹੰਦ ਵਾਲੀ ਨਹਿਰ ਤੇ, ਨਹਿਰ ਤੇ ਆ ਗਏ। ਅੱਜ ਜਨਰੇਟਰ ਆ ਹਨਾ?
ਹਾਂ।
ਸਰਹੰਦ ਵਾਲੀ ਨਹਿਰ ਤੇ ਆ ਗਏ।
ਜੇ ਨਹਾਉਣਾ ਨੂਣਾ ਦੇਖ ਲਓ।
ਹੈ ਨਾ ਭਾਈ, ਨਹਾਉਣਾ ਤਾਂ ਜਾ ਸਵੇਰੇ ਇੱਕ ਵਾਰ ਮਸਾਂ ਨਹਾਤਾ ਜਾਂਦਾ ਹੁਣ ਤਾਂ।
ਇਸ਼ਨਾਨ ਕਰਨਾ ਜੀ।
ਉਹ ਵੀ ਬਸ ਗੀਜ਼ਰ ਲਾ ਕੇ, ਸਹੀ ਗੱਲ ਆ। ਚਲੋ ਵੀ ਮਿਲਦੇ ਆ ਫਿਰ ਆਪਾਂ ਤੁਹਾਨੂੰ ਅੱਗੇ ਚੱਲ ਕੇ। ਲਓ ਵੀ ਪਹੁੰਚ ਗਏ ਆਪਾਂ ਬਾਕਰਪੁਰ ਤੇ ਹੁਣ ਚੱਲੀਏ ਆਪਾਂ ਅੰਦਰ, ਮੱਥਾ ਟੇਕੀਏ ਸਭ ਤੋਂ ਪਹਿਲਾਂ, ਫੇਰ ਮਿਲਦੇ ਆ ਤੁਹਾਨੂੰ, ਫੇਰ ਦੇਖਦੇ ਆ ਕਿੱਧਰ ਨੂੰ ਜਾਣਾ ਆਪਾਂ ਨੇ। ਲਓ ਵੀ ਅੱਜ ਤਾਂ ਭੀੜ ਘੱਟ ਆ ਲੱਗਦੀ ਆ, ਪਤਾ ਨਹੀਂ ਆਪਾਂ ਹੀ ਸਾਜਰੇ। ਟਾਈਮ ਕਿੰਨਾ ਹੋਇਆ? 9 ਵੱਜ ਗਏ?
ਨਾ ਦੀਦੀ।
ਹਾਂ।
10 ਵੱਜ ਗਏ ਹੋਣੇ, 9:15 ਤੇ।
10 ਵੱਜ ਗਏ, ਹਾਂ ਸਹੀ ਗੱਲ ਆ। ਮੈਂ ਆਪਦੇ ਵਾਲਾ ਹਿਸਾਬ ਲਾ ਗਈ ਨਾ, ਮੈਂ 8 ਵਜੇ ਤੁਰੀ ਸੀਗੀ, ਚਲੋ ਘੰਟੇ ਦਾ ਹੀ ਲਾ ਗਈ ਹਿਸਾਬ। ਚਲੋ ਜੀ, 10 ਵੱਜ ਗਏ ਕਹਿੰਦੇ।
10 ਵੱਜ ਕੇ 20 ਮਿੰਟ ਹੋ ਗਏ।
10 ਵੱਜ ਕੇ 20 ਮਿੰਟ। ਮੱਥਾ ਟੇਕਦੇ ਕਰਦਿਆਂ ਨੂੰ ਉੱਧਰ ਜਾਂਦੇ ਨੂੰ 10:30 ਹੋ ਜਾਣੇ ਆ। ਲਓ ਜੀ ਮੱਥਾ ਆਪਾਂ ਟੇਕ ਲਿਆ, ਭੋਗ ਖਾਂਦੇ ਨੇ ਬੰਦੇ ਇੱਧਰ। ਮੱਥਾ ਟੇਕ ਲਿਆ, ਪ੍ਰਸ਼ਾਦ ਲੈ ਲਿਆ। ਬਹੁਤ ਵਧੀਆ ਮੱਥਾ ਟੇਕ ਗਿਆ ਕਿਉਂਕਿ ਹਜੇ ਇੰਨੀ ਭੀੜ ਨਹੀਂ ਹੋਈ ਹੈਗੀ। ਹਾਂਜੀ, ਸਾਡੀ ਵੀ ਖਿੱਚਦੇ ਸਾਰਿਆਂ ਦੀ। ਉਹ ਵੀ ਸ਼ਾਪਿੰਗ ਤਾਂ ਸਟਾਰਟ ਹੋ ਗਈ ਆਪਣੀ, ਦੇਖਦੇ ਆ ਜੇ ਹੁਣ ਰੇਟ ਬਣੂ। क्या प्राइस लगाया वो येलो वाले का?
4500।
सभी इस रेंज में ही है जी सर? ਅੱਛਾ, ਸਭ ਤੋਂ ਘੱਟ ਰੇਂਜ ਦਾ ਕਿਹੜਾ?
ਇਹਨਾਂ ਚੋਂ ਇਹ ਕਿੰਨੇ ਦਾ? 2500।
ਓਕੇ।
ਆ ਕਿੰਨੇ ਦੇ ਨੇ?
ਠੀਕ ਹੈ। ਲਓ ਵੀ ਅਗਲੇ ਬੰਦੇ ਉਤਰੇ, ਰੇਟ ਹੁਣ ਇਹ ਕਰਨਗੇ। ਲੈ ਹੁਣ ਕਹਿੰਦੀ ਇੱਧਰੋਂ ਸਟਾਰਟ ਕਰਦੇ ਆ। ਛੋਟੇ ਵਾਲੇ ਤੇ ਆ ਗਈ ਹੈ, ਛੋਟੇ ਵਾਲੇ ਤੇ। ਤੁਸੀਂ ਤਾਂ ਬੋਟ ਤੇ ਆ ਗਈਆਂ। ਲਓ ਵੀ ਦੇਖਦੇ ਆ ਹੁਣ ਕੀ ਬਣਦਾ। ਲਓ ਵੀ ਪਹੁੰਚ ਗਏ ਆਪਾਂ ਖੰਨੇ। ਪਾਰਕਿੰਗ ਦੇ ਵਿੱਚ ਹਜੇ ਕਾਫੀ ਭੀੜ ਆ, ਗੱਡੀ ਲੱਗਣ ਨੂੰ ਟਾਈਮ ਲੱਗਣਾ ਆ। ਜਦ ਤੱਕ ਲਈ ਆਪਾਂ ਸ਼ਾਪਿੰਗ ਆਪਣੀ ਸਟਾਰਟ ਕਰ ਲੈਂਦੇ ਆ। ਸਭ ਤੋਂ ਪਹਿਲਾਂ ਜੁੱਤੀਆਂ ਤੋਂ ਹੀ ਸ਼ੁਰੂਆਤ ਕਰਨਾ। ਮੈਂ ਜੁੱਤੀਆਂ ਤੋਂ ਹੀ ਸ਼ੁਰੂਆਤ ਕਰਦਾ।
ਦੇਖੋ ਹੁਣ ਕੀ ਲੈਣਾ।
ਇਹ ਬਸ ਹਮ ਪੈਰ ਵੀ ਕਵਰ ਕਰਦੇ ਆਪਣੇ ਬੜੇ ਪੋਲੇ ਨੇ।
ਲਓ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ ਕਹਿੰਦੇ ਪਾ ਪਾ ਕੇ। ਦੇਖੋ ਕਿਹੜੀ ਪਸੰਦ ਆਊ।
ਇਹ ਮੈਂ 8 ਨੰਬਰ ਹੈ ਜੀ, 9000 ਆਉਂਦੀ ਹੁੰਦੀ, 9000 ਦੀ ਕੋਈ ਗੱਲ ਨਹੀਂ ਹੈਗੀ।
ਆ ਸੋਹਣੀ ਲੱਗੀ ਉਰਲੀ ਆ ਗ੍ਰੇ ਜੀ।
ਇਹਨਾਂ ਮੈਨੂੰ ਬਹੁਤ ਸੋਹਣੀ ਨਵੀਂ ਚ ਪੰਜਾਬੀ
ਹਾਂ,
ਫਿਰ ਮੈਂ ਪੰਜਾਬੀ ਜੁੱਤੀਆਂ ਵੀ ਹੁੰਦੀਆਂ ਨੇ, ਫੇਰ ਵੀ ਠੰਡ ਲੱਗਦੀ ਜਿਵੇਂ ਕਵਰ
ਚ ਪੰਜਾਬੀ ਚ ਪੰਜਾਬੀ ਚ ਪੰਜਾਬੀ ਚ
ਫਿਰ ਉਹ
ਕਰਨ ਨੂੰ
ਜੇ
ਚੀਜ਼
ਉਹ ਚੀਜ਼ ਠੀਕ ਲੱਗੂ।
ਤੁਸੀਂ ਪੈਰ ਵੱਧ ਕਵਰ ਕਰਨਾ, ਫਿਰ ਆਲੂ ਜੇ ਨਿੱਕੇ ਰਹਿਣ, ਫਿਰ ਕਿਵੇਂ ਬਣਾ ਦੂ?
ਜਿਵੇਂ ਸਕੂਟਰੀ ਤੇ ਹਵਾ ਲੱਗਦੀ ਹੈ ਫਿਰ ਪੈਰ ਨੂੰ।
ਕੋਈ ਨਾ ਬਣਾ ਦੂ।
ਹੂੰ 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 ਗੱਲ ਆ।
ਅੱਜ ਥੋੜੇ ਵੀ ਯਾਰ ਸੌਫਟ ਜੀ ਚ ਨਹੀਂ ਹੈਗੇ ਕੋਈ
ਪਹਿਲੇ ਤਾਂ
ਮੁੱਕਣ ਵਾਲੀ
ਆਹ ਜਿਵੇਂ।
ਬੁੜਾ ਹੀ ਨਰਮ ਤਾਂ ਨਵੇਂ ਨਰ ਪਏ ਨੇ ਜੀ ਨਾਲੇ ਇਹਦਾ ਕੱਪੜਾ ਹੀ ਲੱਗਿਆ ਕਿ ਬੰਦਾ ਹੋਈ ਜੀ ਸੇਮ ਪਿਆ ਜੈਸ ਵੀ ਹੁਣੇ ਚੱਲਦੇ ਨੇ, ਕੁੜੀਆਂ ਵੀ ਚੱਲਦੇ ਨੇ।
ਹਾਂ, ਕੀ ਕਹਿੰਦੇ ਹੋ?
ਇਹ ਨਰ ਪਏ ਨੇ ਨਾਲ।
ਮੈਂ ਕਹਿੰਦੀ ਥੋੜਾ ਜਿਹਾ ਕੋਈ ਸੌਫਟ ਜੀ ਚ ਹੋਵੇ ਨਾ ਕਿ ਨਹੀਂ।
ਇੱਕ ਤਾਂ ਮੇਰਾ ਜਿੱਦਾਂ ਤੁਸੀਂ ਘਰ ਚ ਪਾਵਾਂਗੇ, ਇਹ ਨਵਾਂ ਨਵਾਂ ਨਰ ਹੋਣਗੇ। ਨਵੀਂ ਤਾਂ ਆਪਣੀ ਬਹੂ ਵੀ ਨਵੀਂ ਕਰਦੀ ਹੁੰਦੀ, ਨਵੀਂ ਜੁੱਤੀ ਆ ਇਹ, ਨਵੀਂ ਦਰਜਾ ਨਰ ਹੋਣਗੇ। ਇਹ ਜੀ ਕੋਈ ਨਵੇਂ ਨਵੇਂ, ਇਹ ਜੀ ਕੋਈ ਗੱਲ ਨਹੀਂ। ਹੁਣ ਨਵੀਂ ਡਿਜ਼ਾਈਨਿੰਗ ਹੈ ਜੀ।
ਲਓ ਵੀ ਅਗਲਾ ਆਰਟੀਕਲ।
ਕਿੰਨੇ ਪੀਸ ਪੈਣੇ ਜੀ
ਕਿਹੜੇ ਲਵਾਂ ਮੰਮੀ?
ਮੈਨੂੰ ਤਾਂ ਕਲਰ ਤਾਂ ਆ ਸੋਹਣਾ ਲੱਗਿਆ ਸੋਹਣਾ।
ਇਹ ਵੀ ਹੁਣ ਇਹ ਨਵਾਂ ਨਵਾਂ ਰੰਗ ਉਹਨਾਂ ਨੇ, ਇਹ ਦੋਨੋਂ ਨਵੇਂ ਰੰਗ ਨੇ ਚਾਹੇ ਉਰੇ ਇਹ ਰੰਗਦਾਰ ਕਿੰਨੇ ਪਰ ਡੇਰੀ ਪਾਣੇ ਕਲਰ ਨੇ।
ਆ ਵੀ ਸੋਹਣਾ ਜਿਹੜਾ ਤੂੰ ਪਾਈ ਬੈਠੀ ਆ ਤਾਂ।
ਇਹ ਜਿਵੇਂ ਨਾ ਸੂਟ ਪਾਇਆ, ਜਿਵੇਂ ਜੀਨ ਪਾਣੀ
ਇਹਦੇ ਪੀਤੇ ਤਾਂ ਨੀ ਖੋਲ ਕੇ ਦੇਖਣੇ ਹੈਗੇ।
ਹੈ ਨਾ ਨਾ ਨਾ, ਪੱਕਾ ਹੀ ਨਹੀਂ।
ਨਾ ਨਾ, ਇਹ ਸ਼ੋਲ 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 ਲੱਗੀ, ਸ਼ੋਲ ਲੱਗੀ, ਸ਼ੋਲ ਲੱਗੀ ਬੇਗਲੀ ਕੋਈ ਸ਼ੋਲ ਲੱਗੀ ਬੇਗਲੀ
ਇਹਦੇ ਪੈਰ ਸਾਰੇ ਢਕੇ ਜਾਣ।
ਹਾਂ, ਪੈਰ ਤਾਂ ਸਾਰਾ ਢਕਿਆ ਜਾਂਦਾ।
ਕਿਤੇ ਕੋਈ ਇਹ ਬੰਦਾ ਕਰੇ ਜੀ ਪੈਰ।
ਵੀ ਘਰ ਕੋਲ ਪਾਉਣੇ
ਦੋ ਦੇ ਵਿੱਚੋਂ ਸਿਲੈਕਟ ਹੋ ਰਿਹਾ। ਖੜੀ ਹੋ ਕੇ ਦਿਖਾ ਇੱਧਰ, ਤੁਰ ਕੇ ਦੇਖ।
ਮੈਂ ਸਾਰੀਆਂ ਸਾਰੀਆਂ ਕੁੜੀਆਂ ਨੂੰ ਬਈ ਪਾਉਂਦੇ, ਬੰਦਾ ਘਰੇ ਪਰ ਵੀ ਮਰਜੀ ਬਾਹਰ ਨੂੰ ਦੋਨੇ ਪਾਸੇ ਬੰਦੇ ਚੱਲਦੇ ਵਧੀਆ
ਦੋ ਹੀ ਸੋਹਣੇ ਲੱਗਦੇ ਨੇ।
ਦੋਏ ਸੋਹਣੇ ਲੱਗਦੇ ਨੇ।
ਪੋਲੇ ਪਏ ਨੇ ਆਲ
ਦੋਨੇ ਗੂੜੇ ਠੀਕ, ਗੂੜੇ ਲਾਈਟ ਦਾ ਮੈਲ ਲੱਗਦੇ, ਗੂੜੇ ਰੰਗ ਆ, ਠੀਕ ਰੰਗ।
ਦੇਖਦੇ ਆ ਹੁਣ ਕਿਹੜਾ ਫਾਈਨਲ ਹੁੰਦਾ।
ਦੋ ਹੀ ਸੋਹਣੇ ਲੱਗਦੇ, ਜਿਹੜਾ ਮਰਜ਼ੀ ਲੈ ਲੈ, ਜਿਹੜੇ ਪਸੰਦ ਨੇ, ਜੇ ਕੋਈ ਹੋਰ ਦੇਖਣਾ।
ਮੋਰੇ ਖਾਲੀ ਜਗ੍ਹਾ ਹੋਣੀ ਚਾਹੀਦੀ।
ਤੇਰੇ ਮਨ ਨੂੰ ਦੇਖ ਕਿਹੜਾ ਵਧੀਆ ਲੱਗਦਾ।
ਹਾਂ,
ਰੰਗਾਂ ਦਾ ਫਰਕ ਹੈ ਦੋਨਾਂ ਦੀ ਚੀਜ਼, ਕੋਈ ਚੀਜ਼ ਇੱਕ ਜਿਹੜਾ ਮਰਜ਼ੀ ਉਹਨਾਂ ਦੀ ਇੱਕ ਮਰਜ਼ੀ ਉਹ
ਮੈਂ ਰੁਪਿੰਦਰ ਤਾਂ ਜੁੱਤੀ ਕਹਿੰਦੇ ਜੁੱਤੀ।
ਦੋਨੇ ਰੰਗ, ਦੋਨੇ ਸੋਹਣੇ, ਦੋਨੇ ਲੈਣ।
ਸਰ ਤਾਂ ਜੁੱਤੀ ਪਸੰਦ ਆਈ ਆ ਉਹਨਾਂ ਦਾ ਹੀ ਲੈ ਲਓ।
ਪਹਿਲੇ ਦੋ ਲੈ ਲੈ, ਪਹਿਲੇ ਬਾਰੇ ਬਾਰੇ ਪਹਿਲੇ ਦੋ ਹੈ, ਪਹਿਲੇ ਦੋ ਲੈ ਜਾ ਕਰ ਬਾਰੇ ਦੋਨੇ ਬਾਰੇ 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 ਬਾਰੇ।
ਚਾਹੇ ਪਾਣੀ ਚ ਪਾ ਦੀ, ਚਾਹੇ ਪਾਣੀ ਚ ਪਾ ਦੀ।
ਦੋਹੇ ਲੈ ਲਓ, ਰੇਟ ਸਹੀ ਸਹੀ ਲਾ ਦਿਓ।
ਚੱਲ ਲੈ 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 ਲੈ।
ਹਾਂ, ਜੈ ਜੈ ਜੈ। ਲਓ ਵੀ ਆ ਗਏ ਹੁਣ ਆਪਾਂ ਬਾਜ਼ਾਰ 'ਚ। ਹੁਣ ਜਾਣਾ ਆਪਾਂ ਅੱਗੇ ਪੰਜਾਬ ਕਲੈਕਸ਼ਨ ਵਾਲਿਆਂ ਦੇ। ਦੋ ਬੰਦੇ ਸਾਡੇ ਉਹ ਆਉਂਦੇ ਆ ਪਿੱਛੇ।
ਇੱਥੇ ਬਸ ਕੀ ਕਹਿੰਦੇ ਸੀ ਸਾਨੂੰ ਭਾਂਡਾ ਕੋਈ।
ਹਾਂ,
ਬਈ ਆਪਣੇ ਬੰਦੇ ਹੁਣ ਆਇਆ ਕੁਛ ਪਸੰਦ?
ਲਓ ਵੀ ਪਸੰਦੇ ਪਸੰਦ ਆ। ਡਾਇਮੰਡ ਖਰੀਦ ਲਿਆ, ਡਾਇਮੰਡ।
ਸਾਰਾ ਕੁਛ
ਸੋਹਣਾ ਲੱਗਦਾ ਡਿਜ਼ਾਈਨ।
ਮੈਂ ਕਹਿਣਾ ਪੂਰਾ।
ਆ ਦੇਖਿਓ ਜੀ। ਕਿੰਨੇ ਦੀ ਹੈ?
150 ਮੈਮ।
ਲਓ ਵੀ ਸ਼ਾਪਿੰਗ ਕਰਦੇ ਕਰਾਉਂਦੇ ਗਾਹਾਂ ਵੱਧ ਚੱਲੇ ਆਪਾਂ। ਕੀ ਖਰੀਦ ਲਿਆ ਗੁਰਪ੍ਰੀਤ?
ਬਹੁਤ ਕੁਝ ਖਰੀਦ ਲਿਆ ਸੀ ਅੱਜ, ਜਵੈਲਰੀ ਦੀ ਕਰੀ ਆ ਪਹਿਲਾਂ ਜ਼ਿਆਦਾ।
ਹਾਂ, ਪਹਿਲਾਂ ਜਵੈਲਰੀ ਖਰੀਦੀ ਆ ਅਸੀਂ ਨੇ। ਹੁਣ ਚੱਲਦੇ ਆ ਅੱਗੇ ਨੂੰ।
ਲੈ ਭਾਈ, ਅਸੀਂ ਪਹੁੰਚ ਗਏ ਪੰਜਾਬ ਵਾਲਿਆਂ ਦੇ।
ਪੰਜਾਬ ਕਲੈਕਸ਼ਨ ਖੰਨਾ।
ਦਿਖਾਉਂਦੇ ਆ ਹੁਣ ਤੁਹਾਨੂੰ ਸਿਆਲੂ ਕੱਪੜੇ।
ਸਿਆਲੂ ਨਹੀਂ, ਆਪਾਂ ਗਰਮੀ ਵਾਲੇ ਲੈਣੇ ਆ।
ਗਰਮੀ ਆ,
ਹਾਂ, ਆਪਾਂ
ਆਪਾਂ ਸੀਜ਼ਨ ਤੋਂ ਉਲਟ ਚੱਲਦੇ ਹੁੰਨੇ ਆ।
ਆਪਾਂ ਸੀਜ਼ਨ ਤੋਂ ਉਲਟ ਲੈਣੇ ਆ।
ਉਲਟ ਚੱਲਦੇ ਆ ਸੀਜ਼ਨ ਦੇ।
ਤੂੰ ਪਸੰਦ ਆ? ਉੱਥੇ ਕਿੱਥੇ ਠੰਡਾ?
ਸਟੱਫ ਠੀਕ ਹੈ ਨਾ?
ਸਟੱਫ ਤਾਂ ਮੈਂ ਕਹਿੰਦਾ ਠੀਕ ਆ।
ਸਟੱਫ ਤਾਂ ਠੀਕ ਆ, ਬਸ ਬਟਨ ਵਾਲੇ ਨਾ ਹੋਣ।
ਉੱਥੇ ਠੰਡਾ ਵੀ।
ਸਿਆਲੂ ਵੀ ਦਿਖਾਵਾਂ।
ਆ ਦਿਖਾਇਓ।
ਇਹ ਟ੍ਰਿਪਲ ਐਕਸਲ
ਹਾਂਜੀ। ਆ ਲੋਅਰ ਆ।
ਇਹਦਾ ਮਤਲਬ ਜਿਹੜੇ ਸ਼ਰਟ ਦਾ ਸਾਈਜ਼ ਥੋੜਾ ਲੌਂਗ ਚ ਮਿਲ ਜੂਗਾ, ਕੁੜਤੇ ਟਾਈਪ।
1445।
ਹਾਂਜੀ, ਰੰਗ ਤਾਂ ਸੋਹਣਾ ਹੈ ਨਾ ਕੰਟਰਾਸਟ ਤੇ।
ਹੂੰ, ਚੱਕੋ ਕਲਰ ਹੀ ਕਲਰ।
ਹੂੰ।
ਠੀਕ ਹੈ ਸਾਈਜ਼ ਵਾਲਾ।
ਆ ਸਾਈਜ਼ ਠੀਕ ਹੈ।
ਆ ਦੇਖੋ, ਇੱਕ ਇਹਦੇ ਵਿੱਚ ਆਹ ਕਲਰ ਵੀ ਪਿਆ।
ਲੋਅਰ ਦਿਖਾਇਓ ਇਹਦੀ।
ਉਹ ਸੀਮ ਆ।
ਹੂੰ, ਖੁੱਲੀ ਹੈ ਨਾ। ਬਸ ਠੀਕ ਹੈ।
ਮੈਲਨ ਦੇ ਪੀਸ ਆ, ਖੁੱਲੇ ਡੁੱਲੇ ਕੰਫਰਟ ਵਾਲੇ ਨੇ।
ਆਹ ਸਾਈਜ਼ ਛੋਟਾ
ਹੂੰ।
ਇਹ ਸੋਹਣਾ ਲੱਗਿਆ ਸਾਨੂੰ।
ਬਸ ਇਹਦੇ ਵਿੱਚ ਆਹੀ ਪ੍ਰਿੰਟ ਪਏ ਨੇ। ਜਿਵੇਂ ਲੌਂਗ ਦੇ ਵਿੱਚ ਕਹਿੰਦੇ, ਜਿਹੜੀ ਤੁਹਾਨੂੰ ਆਹ ਸੈਮੀ ਲੈਂਥ ਦਿਖਾਈ ਹੈ ਮੈਂ, ਇਹਦੇ ਵਿੱਚ ਕਲਰ ਵਾਧੂ
ਆਹ ਬੜਾ ਫਿੱਕਾ ਜਿਹਾ ਤਾਂ।
ਹੈ।
ਪਿਆ।
ਆਹ ਤਾਂ ਬੜਾ ਫਿੱਕਾ ਜਿਹਾ ਹੁਣ ਅਜੇ ਤਾਂ ਉਹ ਖਲਾ ਦਿੰਦੇ ਲੰਬਾਈ ਉਨੀ ਹੋਊਗੀ ਲੈ।
ਇੱਕ ਆਹ ਕਲਰ ਪਿਆ, ਇੱਕ ਆਹ ਪਿਆ, ਚਾਰ ਕਲਰ ਪਏ ਆ।
ਇਹਨੇ ਲੰਬਾਈ ਓਨੀ ਹੋ ਨਾ।
ਹਾਂਜੀ, ਲੈਂਥ ਇਹਨਾਂ ਦੀ ਇੰਨੀ ਹੈ, ਕੁੜਤੀ ਸਟਾਈਲ ਹੀ ਹੈ।
ਹਾਂ, ਲੈ ਦੇਖ ਕੇ ਆਪਦਾ ਲੈ ਲੈ ਜਿਹੜਾ ਆ ਵੀ ਸੋਹਣਾ। ਆਹ
ਆ ਵੀ ਵਧੀਆ
ਆ ਵੀ
ਦੇ ਤਾਂ ਪੀਸ ਹੋ।
ਨਾ।
ਸੋਹਣਾ ਹੈ ਨਾ।
ਹੂੰ, ਆ ਦੋਨੇ ਦੇ ਤਾਂ ਪਹਿਲਾਂ।
ਇਹ ਵੀ ਸੋਹਣਾ ਲੱਗਦਾ ਹਨਾ ਕਿ ਨਹੀਂ?
ਤਿੰਨ ਉਹਨੂੰ ਲੈਣੇ ਨੇ। ਇੱਕ ਆਹ ਕਰ ਦੋ।
ਹੋਰ ਇੱਕ ਤੁਸੀਂ ਇਹ ਸੈਮੀ ਲੈਂਥ 'ਚ ਦੇਖਣਾ,
ਉਧਰ ਕਿਹੜਾ ਉਹਨੇ ਗੁੱਡਣ ਲੱਗਣਾ। ਤਿੰਨ।
ਇਹ ਉੱਚਾ ਰਹਿ ਗਿਆ।
ਇਹ ਚ ਦੋ ਪੀਸ ਇਹ ਚ ਕਰ ਲੈਣੇ ਆ, ਕੋਈ ਨਹੀਂ।
ਇਹਦੇ ਵਿੱਚ ਸੈਮੀ
ਹਾਂ।
ਇਹ ਚ
ਲੈਂਥ ਵੀ ਦਿਖਾ।
ਹਾਂ।
ਆ ਉੱਚਾ ਠੀਕ ਰਹੂ।
ਹਾਂ ਹਾਂ।
ਮੈਂ ਫੋਟੋ ਦੇਖਦਾ ਫਿਰ ਚੱਕਾ ਜਿਹਾ ਨਾ ਜਾਵੇ।
ਚੱਲ ਜੀ। ਨਹੀਂ, ਇਹ ਆਈ ਤਾਂ ਬਹੁਤ ਨੀਵਾਂ ਮੈਂ ਲਿਆ।
ਹੈਲੋ, ਵਧੀਆ ਵਧੀਆ ਵੀਰੇ।
ਉਹ ਇੰਨਾ ਕੁ ਰਹਿ ਜਾਂਦਾ, ਟੀ-ਸ਼ਰਟ ਨਹੀਂ ਹੁੰਦੀ ਇਹਦੀ।
ਕੱਲ ਆ ਜਾਓ ਵੀਰੇ ਸਵੇਰੇ। ਅੱਜ ਹੋ ਜਾਣਾ ਸ਼ਾਮ ਤੱਕ ਤਿਆਰ, ਸਵੇਰੇ ਆ ਜਾਇਓ।
ਐ ਤਾਂ ਕਾਫੀ ਨੀਵਾਂ। ਆ ਦੇਖ
ਠੀਕ।
ਰੰਗ। ਆ ਦੇ, ਇੰਨਾ ਨੀਵਾਂ ਹੈਗਾ। ਆ ਤਾਂ ਫੁੱਲ ਬਾਜੂ ਲੱਗਦਾ ਵੀਰੇ ਮੈਨੂੰ, ਆ ਦੇਖ।
ਇਹ ਫੁੱਲ ਹੋਊਗਾ ਜਿਵੇਂ ਫੋਟੋ।
ਪੱਥਾ ਪਾਓ, ਪੱਥਾ ਇੱਧਰ ਵੀ ਲਓ।
ਹੈ। ਨਾ ਨਾ ਨਾ, ਆਪਾਂ ਉੱਥੋਂ ਲਈ ਲੈਂਦੇ, ਅਲਾਂਟੇ ਚੋਂ ਲੈਂਦੇ ਨੇ ਜੀ। ਉੱਥੋਂ ਤੁਸੀਂ ਲੈ ਕੇ ਨਹੀਂ ਗਏ।
ਯੂਕੇ Market, UK market.
ਤੁਸੀਂ ਉਹ ਤਾਂ ਮੋੜ ਲਿਆ ਲਵੇ
ਅਲਾਂਟੇ ਤੁਸੀਂ ਲੈ ਕੇ ਨਹੀਂ ਗਏ।
ਚਲੋ ਵੀ, ਲਓ ਵੀ, ਬੱਚਿਆਂ ਵਾਲੇ ਪੋਰਸ਼ਨ ਚ ਆ ਗਏ ਆਪਾਂ, ਲਵਾ ਰਹੇ ਹਾਂ।
ਤੇ ਭਾਜੀ ਕੱਢਿਆ ਹੀ ਆਪਾਂ ਨੂੰ ਤਾਂ ਪਲਾਜ਼ੋ।
ਘੰਟਾ ਹੋ ਗਿਆ ਭਾਜੀ ਹੈ।
ਹਾਂ, ਲੈਣਾ ਵਾਲੇ ਨੇ।
ਆ ਗਏ ਵੀ ਉੱਪਰ, ਆਪਾਂ ਦੇਖਦੇ ਹਾਂ ਕੀ ਲੈਨੇ ਆਪਾਂ ਉਰੇ।
ਕਲਰ ਮਿਲ ਜਾਣਗੇ ਇਹਦੇ ਚ।
ਆਹ ਕਲਰ ਘੈਂਟ ਆ ਨਾ।
ਡੀਜ਼ਲ।
ਹੋਰ ਇਹ ਚ ਕਲਰ ਵੀਰੇ?
ਆਹ ਦੇਖੋ ਵੀਰੇ, ਆਹ ਹੋ ਗਿਆ ਗ੍ਰੇ ਚ।
ਇਹ ਕਲਰ ਤਾਂ ਪਿਆ।
ਆਹ ਦੇਖਿਓ ਵੀਰੇ, ਬਰਾਊਨ ਮਿਲ ਜੂਗਾ, ਬਲੈਕ ਹੈ shade, cream colour, light colour.
ਨੀਂਦ ਆਉਣ ਲੱਗ।
ਨੀਂਦ ਤਾਂ ਆਉਣੀ ਆ। ਲੈ ਗੱਗੀ ਆਈ ਹੈ ਖਜ਼ਾਨਚੀ। ਕਲਰ ਆ ਦੋ ਲੈ ਲਈ।
ਬਲੈਕ ਤਾਂ ਵਾਈਟ ਜਿਹਾ ਹੋ ਜਾਂਦਾ।
ਦੇ ਦੀ ਯਾਰ, ਹੇਠਾਂ ਕਰਦੇ ਪਾਉਂਦੇ ਆ।
ਹੋਰ ਵੀਰੇ?
ਨਾ ਨਾ ਚਲੋ।
ਹੋਰ।
ਨੀਂਦ ਆਈ ਜਾਂਦੀ ਆ।
ਸੌਂ ਜੀ ਘਰੇ ਆ ਕੇ।
ਹੋਰ ਆਹ ਵੀ
ਪਾਣੀ ਨੀਂਦ ਆਉਂਦੀ ਆ।
ਸਾਈਜ਼ ਕਿਹੜਾ ਵੀਰੇ, ਸਾਈਜ਼?
ਐਕਸਲ ਵੀਰੇ, ਸਹੀ ਆਊਗਾ। ਆਹ ਦੇਖੋ ਇਸ
ਵਾਈਟ ਤਾਂ ਵੀਰੇ ਰਹਿਣ ਹੀ ਦੇ ਤੂੰ, ਵਾਈਟ ਨਹੀਂ ਚਾਹੀਦੀ।
ਓਕੇ ਵੀਰੇ, ਬਰਾਊਨ ਮਿਲ ਜੂਗਾ ਵੀਰੇ। ਇੱਕ ਆਹ ਪਿਆ ਵੀਰੇ, ਉਹ ਵੀ ਸੋਹਣਾ ਕੁਛ।
ਇਦਾਂ ਦਾ ਕੁਛ ਹੋਰ ਕਲਰ ਹੈ ਇਹ 'ਚ?
ਰਾਊਂਡ, ਹਾਂਜੀ ਵੀਰੇ, ਆਹ ਰਾਊਂਡ 'ਚ ਹੀ ਕਲਰ।
ਦੇਖੋ ਕਲਰ।
ਹਾਂਜੀ, ਗ੍ਰੇ ਵੀਰੇ, ਆਹ ਦੇਖੋ
ਚਲੋ ਇਹ ਘੈਂਟ ਲੱਗਦਾ।
ਨਹੀਂ।
ਬਲੂ ਵੀ ਹੈ।
ਕਲਰ ਆ।
ਹਾਂ, ਕਲਰ ਪਹਿਲਾਂ ਹੀ ਘੈਂਟ ਜਿਹਾ ਲੱਗਿਆ ਸਾਰਿਆਂ ਤੋਂ ਹੀ।
ਹਾਂਜੀ ਵੀਰੇ, ਉਹਦੇ 'ਚ ਇੱਕ ਆਹ ਬਲੂ ਕਲਰ ਹੈ। ਉਹ ਘੈਂਟ ਆ ਵੈਸੇ ਤਾਂ। ਕਰੀਮ ਕਲਰ ਹੈ ਨਾ ਜਿਹੜਾ ਵੀਰੇ, ਉਹ ਹਰੇਕ ਨਾਲ ਪੈਣਾ ਤੁਹਾਡਾ,
ਹੂੰ।
ਜਿੰਨਾ ਮਰਜ਼ੀ ਪਾ ਲਓ।
ਬਲੂ ਗੱਡੀ ਬਲੂ ਹੀ ਹੈ। ਲਓ ਵੀ ਆਪਾਂ ਚੈੱਕ ਕਰੋ, ਫਿਟਿੰਗ ਤਾਂ ਠੀਕ ਆ। ਲਓ ਵੀ ਘੁੰਮ ਫਿਰ ਕੇ ਸ਼ਾਪਿੰਗ ਕਰਕੇ ਚੱਲੀਏ ਹੁਣ ਹੇਠਾਂ, ਕਰਾਈਏ ਬਿੱਲ, ਦੇਖਦੇ ਹਾਂ ਕਿੰਨਾ ਕੁ ਬਣਦਾ ਬਿੱਲ ਹੁਣ। ਭਾਜੀ ਵੀ ਬੈਠੇ ਯਾਰ। ਇਹ ਕੀ ਸੀ? ਉਹ ਦੇ ਬਿੱਲ ਜਿਹਾ ਬਣਦਾ, ਪਤਾ ਨਹੀਂ ਕੀ ਲਿਆ। ਮੂੰਹ ਦੇਖਣ ਵਾਲਾ ਸੀਗਾ ਇਹ, ਕੱਟਣੀ ਪੈਣੀ ਹੈ ਵੀਡੀਓ ਉਥੋਂ ਇਹ ਵੀਡੀਓ। ਲਓ ਭਾਜੀ ਵੀ ਹੈਗੇ ਆ। ਲਓ ਵੀ ਗਾਹ ਪੈ ਰਿਹਾ ਪੂਰਾ ਭਾਜੀ ਕੋਲੇ। ਲਓ ਵੀ, ਲਓ ਵੀ ਕੋਕ ਪੀ ਰਿਹਾ, ਲਿਮਕਾ ਆਪਾਂ। ਤੂੰ ਪੀ ਲਿਆ ਲਿਮਕਾ? ਹਾਂ, ਬੜੀਆਂ ਗੱਲਾਂ ਕਰਨ ਲੱਗ ਗਈ ਤੂੰ। ਮੈਂ ਤਾਂ ਭੋਰਾ ਲਿਆ ਸਮਾਨ। ਨਹੀਂ, ਬਸ ਇਹੀ ਸੀਗਾ।
ਆ ਵੀ 8.5। ਉਹ ਵਾਰਮਰ ਸੂਟ ਵੀ।
ਸਹੀ ਹੈ। ਇਹਦੇ ਨਾਲ ਆ ਮੈਂ ਗਿਣਾ ਕਿੰਨੇ ਨੇ ਆਪਾਂ ਲਏ? ਇਹ ਪੰਜ ਲਏ ਆ। 2, 5, 3, 4, 5, ਹਾਂਜੀ, ਤੇ 6 12।
ਪੰਜ ਮੰਗਾਏ ਆ। ਇੱਕ, ਦੋ, ਤਿੰਨ, ਪੰਜ ਹੀ ਨੇ।
6 ਹੋਣਗੇ।
4, 6 ਹੋ ਗਏ।
ਹੈਲੋ।
ਹਾਂਜੀ, 6 ਇਹ ਨੇ ਤੇ 8 ਆ ਵਾਲੇ ਨੇ
ਹੂੰ ਹੂੰ
ਵਾਲੀ ਸਵੈਟ ਸ਼ਰਟ ਕਿੰਨੇ ਦੀ ਸੀਗੀ?
ਤੇ ਪੰਜ ਆਪਣੇ ਟਰੈਕ ਸੂਟ ਨੇ ਬੱਚਿਆਂ ਵਾਲੇ।
2, 2, 3, 4, 5 ਟਰੈਕ ਦੋ ਬੜੀਆਂ ਸਵੈਟਰ।
ਦਿਖਾਇਓ। ਪੰਜ ਇਹ ਨੇ। ਹਾਂਜੀ, ਦੋ ਇਹ ਹੋ ਗਈਆਂ, ਦੋ ਆ ਹੋ ਗਏ। ਠੀਕ ਹੈ ਜੀ, ਪੂਰੇ ਆ।
ਇਹੀ ਸਵਾਲ ਹੈ, ਹੋਰ ਤਾਂ ਨਹੀਂ?
ਹਾਂਜੀ ਹਾਂਜੀ, ਇਹੀ ਹੈ ਜੀ।
ਸਰ, ਇਹਨਾਂ ਦਾ 2200 ਆਈ 83 ਨੰਬਰ।
ਲੋ ਵੀ ਬਣ ਕੇ ਆ ਫਰਲਾ।
ਜਿਹੜਾ ਇੰਦਰਜੀਤ ਭੱਜ ਲਓ,
ਜਿਹੜਾ ਆਪਾਂ ਨਹੀਂ ਦੇਣਾ।
ਭੱਜ ਲਓ। ਕਹਿੰਦਾ ਬਣ ਗਿਆ ਫੜ ਲਾ, ਕਹਿੰਦਾ ਮੈਂ ਬਾਹਰ ਨੂੰ ਜਾਵਾਂ।
ਮੈਂ ਜਾਵਾਂ ਬਾਹਰ ਨੂੰ, ਗੱਡੀ ਕੱਢਾਂ ਬਾਹਰ ਨੂੰ।
ਐਂ ਕਿਵੇਂ ਜਾਵਾਂ?
ਆਪਾਂ ਤਾਂ ਆਹ ਲਈਆਂ ਨੇ ਘੈਂਟ ਘੈਂਟ ਚੀਜ਼ਾਂ।
ਮੈਨੂੰ ਨਹੀਂ ਲੈ ਕੇ ਆਏ ਕੋਈ ਨਾ ਪਾਈ ਹੋਈ ਜਚਣੀ ਹੋਣੀ ਇਹ।
300 ਵਾਲੀ ਅਸੈਸਰੀ, 120
ਨਾ ਪਾਉਣ ਵਾਲੀਆਂ ਗੱਲਾਂ ਨੇ। ਡਬਲ ਆ ਆ ਜੂਗਾ ਸਾਈਜ਼।
ਮੇਰੇ ਐਕਸਲ ਆਉਂਦਾ ਹੁਣ।
6 ਪੀਸ 280 ਥਰਮਲ।
ਬਿੱਲ ਆਪਾਂ ਕਟਵਾਤਾ ਤੇ ਆਫਰ ਆਈ ਆ ਆਪਾਂ ਨੂੰ ਹੁੱਡੀ ਦੀ, ਜਾਂ 1200 ਦੀ ਸ਼ਾਪਿੰਗ ਕਰ ਸਕਦੇ ਆ। ਦੇਖਦੇ ਆ 1200 ਦਾ ਹੁਣ ਕੀ ਲੈਣਾ ਰੁਪਿੰਦਰ ਨੇ।
ਮਿੱਟੀ ਨਹੀਂ ਦੇਖਣੀ, ਮਿੱਟੀ ਵੇਖਣੀ। ਮੇਰੇ ਤੋਂ ਘੱਟ ਰਹਿ ਜਾਂਦੀ
ਕੋਡ ਲੈਣਾ ਰੁਪਿੰਦਰ?
ਚਾਹੀਦਾ
1000।
ਲੈ ਦੇ। ਆ ਦੇਖੀ ਮੇਰੇ ਨਾਲ ਕਿੰਨੀ ਉਹ ਕਰਕੇ ਆਇਆ।
ਕਿਉਂ ਲੈ ਤੇ?
ਦੇਖ, ਮੈਂ ਅੱਗੇ ਹਮੇਸ਼ਾ ਜਦੋਂ ਆਪਦੇ ਲਈ ਸ਼ਾਪਿੰਗ ਕਰਦੀ ਆ ਵੀ ਕੁਛ ਨਾ ਕੁਛ ਖਰੀਦਦੀ ਆ, ਆਪ ਜਾ ਕੇ ਉੱਪਰ ਆਪਦੀਆਂ ਡਬਲ ਐਕਸਲ ਦੀਆਂ ਹੁੱਡੀਆਂ ਲਿਆਇਆ। ਤੈਨੂੰ ਮੈਂ ਨਹੀਂ ਦਿਖੀ ਹੈਗੀ।
ਤੇ ਹੁਣ ਲਿਆ।
ਜਾ ਲੈ ਕੇ ਆ ਭੱਜ।
ਗੂਗਲ ਪੇ ਕਰ ਲਈ।
ਚੜੂ ਕਿਹੜਾ
ਤੂੰ
ਸੈਂਟੀ। ਇੰਦਰਜੀਤ ਦੇ ਨਾਲ ਘੁੰਮਣ ਜਾਣਾ, ਵਧੀਆ ਕੱਪੜੇ ਚਾਹੀਦੇ ਨੇ ਫਿਰ।
ਤਿਆਰੀਆਂ ਸਟਾਰਟ ਨੇ। ਜਾਣਾ ਪਤਾ ਹੀ ਨਹੀਂ
ਤਿਆਰੀਆਂ ਸਟਾਰਟ ਨੇ। ਜਾਣਾ ਅਸੀਂ ਕਿੱਥੇ ਆ ਉਹ ਹਜੇ ਦੱਸਣਾ ਨਹੀਂ।
ਜਾਣਾ ਜਾਂ ਨਹੀਂ।
ਕਿਉਂ ਨਹੀਂ ਜਾਣਾ ਹੈਗਾ? ਇਹ ਗੁਰਪ੍ਰੀਤ ਆ ਦੇ ਲੈ ਮੁੱਕਰੀ ਜਾਂਦਾ, ਕਹਿੰਦਾ ਜਾਣਾ ਖਾਨੀ ਨਹੀਂ ਹਜੇ।
ਸਹੀ ਗੱਲ ਹੈ ਦੀਦੀ, ਅਭੀ ਹਲੇ ਪੱਕਾ ਨਹੀਂ ਪਤਾ ਹੈਗਾ।
ਕੀ ਤਾਂ ਤਿਆਰ ਆ।
ਹੈ ਐ ਤਾਂ ਕਿੱਥੋਂ ਆਜੂ, ਮੇਰੇ ਐਕਸਲ ਆਊ।
ਕਿਹੜਾ ਸਾਈਜ਼ ਚਾਹੀਦਾ?
ਹੈਲੋ,
ਪਰਮਿਸ਼ਨ ਲੈ ਲਈ?
ਫੋਨ ਬੰਦ
ਕਿੱਥੇ?
ਪਰਮਿਸ਼ਨ ਲੈ ਲਈ?
ਆ ਤੇ ਕਿੱਥੇ ਉੱਤੇ ਲੱਗ ਕੇ ਹਨਾ।
ਆ ਵਾਲਾ
ਆ ਤਾਂ ਜਦ ਇਹਦੇ ਨਾਲ ਵੀ ਕਵਰ ਹੋਗਾ, ਫਿਟਿੰਗ ਵਧੀਆ ਬਣ ਜੂ ਇਹਦੇ ਨਾਲ ਤਾਂ।
ਦੋਨੋਂ ਆਰਟੀਕਲ ਬਹੁਤ ਸੋਹਣੇ ਨੇ।
ਕਲਰ ਕਿਤਨੇ ਨਾਈਸ ਹੈ।
ਹੈਲੋ।
ਇਦਾਂ ਦਾ ਵਰਕ ਨੀਚੇ।
ਹੂੰ
कैसी लग रही हूँ, वो भी ले लेंगे। ਪਾ ਕੇ ਦੇਖਾਂ ਕਿ ਆਜੂਗੀ? ਤੈਨੂੰ ਪਤਾ ਹੋ ਤੂੰ ਮੇਰੀ
ਤੁਸੀਂ ਪੀਸ ਟਰਾਈ
ਪਾ ਗਏ।
ਤੈਨੂੰ ਆਪ ਆਪ ਤਾਂ ਆਈ ਨਹੀਂ।
ਕਰੋ ਜੀ, ਜਿਹੜਾ ਜਿਹੜਾ ਟਰਾਈ ਕਰੋਗੇ ਉਹੀ ਫਾਈਨਲ ਹੋ ਜਾਣਾ।
ਬਾਕੀ ਇੱਕ ਵਾਰ ਟਰਾਈ ਕਰ ਲਾ।
ਤਿੰਨੇ ਪੀਸ ਇੰਨੇ ਸੋਹਣੇ ਨੇ।
ਮੈਂ ਪਾ ਕੇ ਆਈ।
ਹਾਂਜੀ।
ਬੈਡਮਿੰਟਨ ਖੇਲਿਆ ਕਰ ਤੂੰ। ਚੱਲ ਵੀ। ਤੇ ਆ ਗਈ ਚਾਹ, ਪੈਟੀਆਂ। ਆਓ ਬਤਾਓ ਖੋਜੋ ਫਟਾ।
ਫੋਨ ਆਈ ਜਾਂਦੇ ਨੇ, 2 ਵਜੇ ਦਾ ਟਾਈਮ ਸੀ।
ਚਲ ਖਾ ਲਓ ਆਪਣੀ, ਸਹੀ ਆਈਆਂ ਨੇ, ਟੈਨਸ਼ਨ ਨਾ ਲਓ ਤੁਸੀਂ। ਕੇ ਸਮਾਪਤੀ,
ਸਮਾਪਤੀ ਮਾਂ ਸਾਂਭਦੀ ਵਿਚਾਰਿਆਂ ਨੂੰ, ਕਹਿਣਗੇ ਗੰਦ ਪਾ ਕੇ ਤੁਰ ਗਏ।
ਗੰਦ ਪਾ ਕੇ।
ਖਵਾਤਾ ਅਗਲੇ ਨੇ ਇੰਨਾ, ਉਹੀ ਬਹੁਤ ਆ।
ਸਾਡਾ ਸਮਾਨ ਰੈਡੀ ਹੋ ਗਿਆ, ਜਾ ਰਹੇ ਹਾਂ ਹੁਣ ਅਸੀਂ ਉਰੋਂ। ਬੈਗ ਹੀ ਬੈਗ,
ਤੁਹਾਡੇ ਸਾਰੇ ਲਿਫਾਫੇ ਹੈਗੇ ਤੇ ਤੁਹਾਡੇ 6400 ਦਾ ਸਮਾਨ ਸੀਗਾ ਤੇ ਤੁਹਾਡਾ 1500 ਮੈਨੇ ਲੈ।
ਕੋਈ ਵੀ ਨਹੀਂ ਹੈਗਾ, ਇੱਕ ਇੱਕ ਬੈਗ ਫੜਾਤਾ ਸਾਰਿਆਂ ਨੂੰ। ਰੁਪਿੰਦਰ ਕੋਲੇ ਦੋ ਨੇ। ਰੁਪਿੰਦਰ ਬੈਗ ਫੜਾ ਦੇ ਇੱਕ ਨੂੰ, ਹੱਥ ਖਾਲੀ ਆ ਮੁੰਡੇ ਦਾ।
ਆ ਮੇਰੇ ਤੇ ਕੋਟੀ ਆਈ ਬਹੁਤ ਭਾਰੀ।
ਫਰਕ ਨਹੀਂ ਹੋਊਗਾ ਜੀ। ਕੰਬਲ ਜਿਹੜਾ ਸਸਤੇ ਵਾਲਾ ਉਹਦੀ ਫਿਨਿਸ਼ਿੰਗ ਨਹੀਂ, ਨਾ ਸਟੱਫ ਵਧੀਆ, ਉਹਦਾ ਸਟੱਫ ਵੀ ਬਹੁਤ ਵਧੀਆ। 300-350 ਦਾ ਵਿਕਦਾ ਜੀ, ਹੋਲਸੇਲ ਰੇਟ ਹੈ।
ਲਓ ਵੀ ਖੰਨੇ ਤੋਂ ਸ਼ਾਪਿੰਗ ਕਰਕੇ
ਸਕੂਟਰੀ ਵਧੀਆ ਆ ਯਾਰ, ਸਕੂਟਰੀ ਲੈਣੀ ਹੈ ਇੱਕ।
ਲੈ ਸਕੂਟਰੀ ਲੈਣੀ ਆ ਨੇ, ਗੱਗੀ ਨਾਲੇ ਸਾਦਾ ਮਾਰ ਲੈ।
ਲੈਣੀ ਆ ਯਾਰ, ਵੇਚਤੀ ਦੂਜੀ ਆ ਲਈ।
ਹਾਏ, ਹੁਣ ਆਪਾਂ ਪਹੁੰਚ ਗਏ ਨਾਰਾਇਣਗੜ੍ਹ। ਓਕੇ ਓਕੇ, ਜਾਈ ਅਰਸ਼ਦੀਪ। ਉਹ ਵੀ ਆਪਾਂ ਚੱਲੇ ਵਾਪਸ ਲੱਸੀ ਦੀ ਬੋਤਲ ਲੈ ਕੇ।
ਆਪਾਂ ਚੱਲੇ ਡਿਊਟੀ ਤੇ, ਐਮਰਜੈਂਸੀ ਕਾਲ ਆ ਗਈ।
ਇੱਧਰ ਬੰਦਾ ਆਪਣਾ ਚੱਲਿਆ ਡਿਊਟੀ ਤੇ, ਐਮਰਜੈਂਸੀ ਕਾਲ ਆ ਗਈ ਭਾਈ ਇਹਨੂੰ।
ਇਹ ਚੋਂ ਕੱਢਣਾ ਸਮਾਨ ਗੱਗੀ ਕੱਢ ਲਿਆ।
ਚਲੋ ਨਹੀਂ ਨਹੀਂ, ਇਹ ਕੱਢਣਾ ਕੱਢਣਾ। ਲਓ ਵੀ ਪਹੁੰਚ ਗਏ ਆਪਾਂ ਪਿੰਡ, ਸ਼ਾਪਿੰਗ ਕਰਕੇ ਬਹੁਤ ਸਾਰੀ ਥੱਕ ਗਏ ਭਾਈ ਅੱਜ ਤਾਂ। ਚਲੋ ਹੁਣ ਘਰ ਜਾ ਕੇ ਮਿਲੀਏ ਬੱਚਿਆਂ ਨੂੰ। ਬੱਚਿਆਂ ਦਾ ਵੈਸੇ ਟਿਊਸ਼ਨ ਲੱਗੀ ਹੋ। ਇੰਦਰਜੀਤ ਦੇ ਬਹੁਤ ਸਾਰੇ ਕੰਮ ਪਏ ਆ ਪੈਂਡਿੰਗ, ਹੈ ਨਾ? ਹੈ ਨਾ ਇੰਦਰਜੀਤ? ਅੱਜ ਇੰਦਰਜੀਤ ਦੇ ਪੈਸੇ ਵੀ ਲੱਗੇ ਹੋਏ ਨੇ ਥੋੜਾ, ਫਿਰ ਇਹ ਸੈਡ ਹੋ ਜਾਂਦਾ ਜਦੋਂ ਪੈਸੇ ਲੱਗ ਜਾਂਦੇ ਆ, ਹੈ।
ਗੱਡੀਆਂ
ਚਲੋ ਕੋਈ ਨਹੀਂ, ਫਿਰ ਤਾਂ ਥੋੜੇ ਜਿਹੇ ਲੱਗੇ ਆ,
ਮੇਰੇ ਕਾਹਦੇ ਲੱਗੇ ਆ?
ਇੰਨਾ ਤਾਂ ਬਿੱਲ ਬਣਾਇਆ ਨਹੀਂ। ਤੁਹਾਡੇ ਕ੍ਰੈਡਿਟ ਕਾਰਡ ਯੂਜ਼ ਕੀਤਾ, ਕਾਰਡ ਸਵਾਈਪ ਕੀਤਾ। ਪਹਿਲਾਂ ਤਾਂ ਇੰਦਰਜੀਤ ਨੇ ਗਲਤ ਕਾਰਡ ਹੀ ਦੇਤਾ ਸੀਗਾ ਵੀ ਖਾਨੀ ਇਹ ਮੁੱਕਰ ਜੂਗੀ ਵੀ ਹੁਣ ਨਹੀਂ ਅਸੀਂ ਲੈਣੇ। ਫਿਰ ਅਸੀਂ ਅਸਲੀ ਕਾਰਡ ਕਢਾਏ ਲਿਆ ਇੰਦਰਜੀਤ ਦਾ, ਹੈ। ਫਿਰ ਲਾਏ ਦਿੱਤੇ ਨੇ। ਕਿੰਨੇ ਕੁ ਲੱਗ ਗਏ? ਹੋ ਜਾਣਗੇ ਪੂਰੇ?
ਹੋ ਜਾਣਗੇ,
ਹਾਂ, ਕਿਉਂ ਵੀ ਕਮਾਉਣਾ ਕਿਹਦੇ ਲਈ ਆ, ਹਨਾ ਵੀ?
ਦੇ ਦੀ ਤੂੰ
ਹਾਂ, ਤੇਤੋਂ ਲੈ ਕੇ ਮੈਂ ਤੈਨੂੰ ਦੇ ਦੇਣ।
ਗੂਗਲ ਪੇ ਕਰ
ਚੱਲ ਕੋਈ ਨਹੀਂ, ਚੱਲਦਾ ਰਹਿੰਦਾ ਇੰਨਾ ਕੁ ਤਾਂ। ਭਾਈ ਹੁਣ ਕੀ ਕਰੀਏ, ਬੱਚੇ ਬਹੁਤ ਛੇਤੀ ਵਧੀ ਜਾਂਦੇ ਨੇ, ਕੱਪੜੇ ਉੱਚੇ ਨੀਵੇਂ।